ਕਾਲਜ ਟਾਈਮ ਲੜਾਈਆਂ ਲੜੂਈਆਂ ਥਾਣੇ 'ਚ ਰਾਤਾਂ ਰੂਤਾਂ ਕੱਟੀਆਂ ਸੀ।
ਅੱਛਾ, ਰੀਅਲ ਲਾਈਫ ਦੇ ਵਿੱਚ ਵੀ ਇਹ ਸਟੋਰੀਜ਼ ਹੈਗੀਆਂ ਨੇ?
ਹਾਂ, ਰੀਅਲ ਲਾਈਫ 'ਚ, ਰੀਅਲ ਲਾਈਫ 'ਚ, ਹਾਂਜੀ। ਕੀ ਸਭ ਦੀਆਂ ਹੀ ਹੁੰਦੀਆਂ ਨੇ, ਫਿਰ ਕੀ ਹੋ ਗਿਆ ਜੇ ਅੱਜ ਐਕਟਰ ਬਣ ਗਏ। ਨਿਕਲੇ ਤਾਂ ਅਸੀਂ ਵੀ ਸਕੂਲਾਂ ਕਾਲਜਾਂ 'ਚੋਂ ਹੀ ਆ। ਉਹ ਤਾਂ ਚਲੋ ਸਾਡਾ ਡ੍ਰੀਮ ਸੀਗਾ ਕਿ ਯਾਰ ਜਾਣਾ, ਹੁਣ ਬਣ ਗਏ ਐਕਟਰ। ਹਰ ਬੰਦਾ ਕਿਸੇ ਨਾ ਕਿਸੇ ਦੌਰ 'ਚੋਂ, ਕਿਸੇ ਨਾ ਕਿਸੇ ਗਲੀ 'ਚੋਂ ਹਾਂ ਨਿਕਲਦਾ ਹੀ ਆ।
ਹੁਣ ਪੰਜਾਬ 'ਚ ਸਾਰਿਆਂ ਦਾ ਹੁੰਦਾ ਇੱਕ ਵਾਰੀ ਤਾਂ, ਮੁੰਡਿਆਂ ਦਾ ਸਪੈਸ਼ਲੀ I feel.
ਤਾਂ ਮੇਰਾ ਪਿਆ ਲੜਾਈਆਂ ਝਗੜੇ। ਮੈਂ ਸਾਡੇ ਪਿੰਡ ਦੇ ਨੇੜੇ ਚੌਂਕੀ ਲੱਗਦੀ ਡਕਾਲਾ, ਉੱਥੇ 2-3 ਰਾਤਾਂ ਕੱਟੀਆਂ ਮੈਂ
ਹੂੰ। ਕਦੀ ਕੁੱਟ ਵੀ ਪਈ ਆ?
ਪੁਲਿਸ ਤੋਂ।
ਹੂੰ।
ਉਹ ਤਾਂ ਫਿਲਮ 'ਚ ਦਿਖਾਉਣ ਵਾਲਾ ਕਿੱਸਾ ਹੈ, ਉਹ ਇੱਦਾਂ ਨਹੀਂ ਮੈਂ ਦੱਸੂਗਾ ਤੁਹਾਨੂੰ। ਉਹ ਬੜਾ ਘੈਂਟ ਕਿੱਸਾ ਮੇਰੀ ਲਾਈਫ ਦਾ, ਸੀਰੀਅਸਲੀ।
ਉਹ ਅੱਛਾ, ਰੀਅਲ ਤੁਸੀਂ ਫਿਲਮ ਦੇ ਵਿੱਚ ਵੀ ਯੂਜ਼ ਕੀਤਾ ਹੈ?
ਉਹ ਕਿਤੇ ਕਰੂੰਗਾ ਯੂਜ਼ ਮੈਂ, ਉਹ ਬੜਾ ਘੈਂਟ ਕਿੱਸਾ, ਉਹ ਤਾਂ ਸੀਨ ਹੀ ਬੜਾ ਜ਼ਬਰਦਸਤ ਆ, ਉਹ ਇੱਦਾਂ ਨਹੀਂ ਦੱਸਣਾ ਹੈਗਾ।
ਆਹ ਇਵੈਂਟ ਆ ਜਿਹੜਾ ਦੋ ਤਿੰਨ ਤੁਸੀਂ ਰਾਤਾਂ ਕੱਟੀਆਂ ਆ ਲਿਆ।
ਉਹ ਨਹੀਂ, ਉਹ ਹੋਰ ਹੈ।
ਅੱਛਾ ਚਲੋ ਤੁਸੀਂ
बहुत किस्से हैं हमारी ज़िंदगी के, अगर हमने सुनाने शुरू कर दिए एक फिल्म बन जाएगी उस पर।
ਬਣਾ ਲਾਂਗੇ, ਬਣਾ
वो तो हाँ है,
ਇੱਕ ਨਵੀਂ ਫਿਲਮ ਬਣੂਗੀ ਨਾ ਫਿਰ ਉਹਦੇ ਤੇ।
ਲਾਂਗੇ।
ਹਾਂ ਬਣਾਵਾਂਗੇ ਜੀ, ਕੋਈ ਨਾ। ਹਾਂ।
ਅੱਛਾ, ਉੱਦਾਂ ਜਿਵੇਂ ਤੁਸੀਂ ਯੂਨੀਵਰਸਿਟੀ ਪੜ੍ਹੇ ਹੋ ਹਨਾ, ਜਿੱਥੇ ਤੱਕ ਮੈਂ ਗਲਤ ਨਹੀਂ ਆ, ਪੰਜਾਬੀ ਯੂਨੀਵਰਸਿਟੀ, ਮਹਿੰਦਰਾ ਕਾਲਜ।
ਨਹੀਂ, ਮੈਂ ਕਾਲਜ ਤੱਕ ਗਿਆ, ਮਹਿੰਦਰਾ ਕਾਲਜ ਤੱਕ।
ਅੱਛਾ, ਉਦੋਂ ਵੀ ਬੱਚੇ ਸੋਚਦੇ ਨੇ ਵੀ ਚਲੋ ਇੱਕ ਆਪਾਂ ਪੱਕਾ ਕਰੀਅਰ ਆਪਸ਼ਨ ਰੱਖ ਲਈਏ ਵੀ ਚਲੋ ਪੁਲਿਸ ਦਾ ਪੇਪਰ ਹੀ ਭਰ ਆਉਂਦੇ ਹਾਂ, ਚਾਹੇ ਤਿਆਰੀ ਕੀਤੀ ਹੋਵੇ ਨਾ ਕੀਤੀ ਹੋਵੇ, ਪਰ ਉਹ ਭਰ ਆਉਂਦੇ ਨੇ।
ਮੈਂ ਤਾਂ ਬਿਨਾਂ ਪੇਪਰਾਂ ਤੋਂ ਪੁਲਿਸ 'ਚ ਭਰਤੀ ਹੋ ਗਿਆ ਸੀ।
ਹੂੰ।
ਮੈਂ ਸਪੋਰਟਸਮੈਨ ਸੀ ਨਾ, ਵਾਲੀਬਾਲ ਖੇਡਦਾ ਸੀਗਾ।
ਅੱਛਾ ਜੀ।
ਮੈਂ ਆਲ ਇੰਡੀਆ ਇੰਟਰਵਰਸਿਟੀ ਤੱਕ ਵਾਲੀਬਾਲ ਖੇਡਿਆ ਔਰ ਮੇਰੀ ਗੇਮ ਚੰਗੀ ਸੀਗੀ। ਤਾਂ ਮੈਂ ਪਹਿਲਾਂ ਰੇਲਵੇ ਪੁਲਿਸ ਜੁਆਇਨ ਕੀਤੀ, ਮੇਰਾ ਮੈਡੀਕਲ ਹੋ ਗਿਆ GRP ਉਹਨਾਂ ਵੱਲੋਂ। ਅਸੀਂ ਫਿਰ ਉਹ ਸਾਡਾ ਅਸੀਂ ਨਹੀਂ ਉਹਨੂੰ ਮਨ ਲੱਗਿਆ, ਫਿਰ ਪੰਜਾਬ ਪੁਲਿਸ। ਫਿਰ ਉਹ ਤੋਂ ਬਾਅਦ ਮੈਂ ਮਨ ਨਹੀਂ ਸੀਗਾ ਮੇਰਾ, ਮੈਨੂੰ ਮਤਲਬ ਮੇਰੇ ਰਿਸ਼ਤੇਦਾਰ ਭਰਤੀ ਕਰਾਉਣਾ ਚਾਹੁੰਦੇ ਸਪੋਰਟਸ ਵੇਜ 'ਤੇ PAP Jalandhar, ਤਾਂ ਉੱਥੇ ਮੈਂ ਗਿਆ ਵੀ ਅਤੇ ਮੈਡੀਕਲ ਵੀ। ਬਟ ਬਾਅਦ 'ਚੋਂ ਮੈਨੂੰ ਸੀਗਾ ਯਾਰ ਮੈਂ ਜੇ ਫਸ ਗਿਆ ਨਾ, ਜੋ ਮੇਰਾ ਡਰੀਮ ਹੈ, ਜੋ ਮੈਂ ਕੰਮ ਕਰਨਾ ਚਾਹੁੰਦਾ, ਇੱਕ ਐਕਟਰ ਦੇ ਤੌਰ 'ਤੇ ਆਪਣੇ ਆਪ ਨੂੰ ਲੈ ਕੇ ਆਉਣਾ, ਸ਼ਾਇਦ ਮੈਂ ਉਹ ਨਹੀਂ ਕਰ ਸਕਦਾ ਫਿਰ। ਇਸ ਕਰਕੇ ਮੈਂ ਫਿਰ ਨਿਕਲ ਆਇਆ ਉੱਥੋਂ। ਕਾਲਜ ਟਾਈਮ ਲੜਾਈਆਂ ਲੜੂਈਆਂ ਥਾਣੇ 'ਚ ਰਾਤਾਂ ਰੂਤਾਂ ਕੱਟੀਆਂ ਸੀ।
ਅੱਛਾ, ਰੀਅਲ ਲਾਈਫ ਦੇ ਵਿੱਚ ਵੀ ਇਹ ਸਟੋਰੀਜ਼ ਹੈਗੀਆਂ ਨੇ?
ਹਾਂ, ਰੀਅਲ ਲਾਈਫ 'ਚ, ਰੀਅਲ ਲਾਈਫ 'ਚ, ਹਾਂਜੀ। ਕੀ ਸਭ ਦੀਆਂ ਹੀ ਹੁੰਦੀਆਂ ਨੇ, ਫਿਰ ਕੀ ਹੋ ਗਿਆ ਜੇ ਅੱਜ ਐਕਟਰ ਬਣ ਗਏ। ਨਿਕਲੇ ਤਾਂ ਅਸੀਂ ਵੀ ਸਕੂਲਾਂ ਕਾਲਜਾਂ 'ਚੋਂ ਹੀ ਆ। ਉਹ ਤਾਂ ਚਲੋ ਸਾਡਾ ਡ੍ਰੀਮ ਸੀਗਾ ਕਿ ਯਾਰ ਜਾਣਾ, ਹੁਣ ਬਣ ਗਏ ਐਕਟਰ। ਹਰ ਬੰਦਾ ਕਿਸੇ ਨਾ ਕਿਸੇ ਦੌਰ 'ਚੋਂ, ਕਿਸੇ ਨਾ ਕਿਸੇ ਗਲੀ 'ਚੋਂ ਹਾਂ ਨਿਕਲਦਾ ਹੀ ਆ।
ਹੁਣ ਪੰਜਾਬ 'ਚ ਸਾਰਿਆਂ ਦਾ ਹੁੰਦਾ ਇੱਕ ਵਾਰੀ ਤਾਂ, ਮੁੰਡਿਆਂ ਦਾ ਸਪੈਸ਼ਲੀ I feel.
ਤਾਂ ਮੇਰਾ ਪਿਆ ਲੜਾਈਆਂ ਝਗੜੇ। ਮੈਂ ਸਾਡੇ ਪਿੰਡ ਦੇ ਨੇੜੇ ਚੌਂਕੀ ਲੱਗਦੀ ਡਕਾਲਾ, ਉੱਥੇ 2-3 ਰਾਤਾਂ ਕੱਟੀਆਂ ਮੈਂ
ਹੂੰ। ਕਦੀ ਕੁੱਟ ਵੀ ਪਈ ਆ?
ਪੁਲਿਸ ਤੋਂ।
ਹੂੰ।
ਉਹ ਤਾਂ ਫਿਲਮ 'ਚ ਦਿਖਾਉਣ ਵਾਲਾ ਕਿੱਸਾ ਹੈ, ਉਹ ਇੱਦਾਂ ਨਹੀਂ ਮੈਂ ਦੱਸੂਗਾ ਤੁਹਾਨੂੰ। ਉਹ ਬੜਾ ਘੈਂਟ ਕਿੱਸਾ ਮੇਰੀ ਲਾਈਫ ਦਾ, ਸੀਰੀਅਸਲੀ।
ਉਹ ਅੱਛਾ, ਰੀਅਲ ਤੁਸੀਂ ਫਿਲਮ ਦੇ ਵਿੱਚ ਵੀ ਯੂਜ਼ ਕੀਤਾ ਹੈ?
ਉਹ ਕਿਤੇ ਕਰੂੰਗਾ ਯੂਜ਼ ਮੈਂ, ਉਹ ਬੜਾ ਘੈਂਟ ਕਿੱਸਾ, ਉਹ ਤਾਂ ਸੀਨ ਹੀ ਬੜਾ ਜ਼ਬਰਦਸਤ ਆ, ਉਹ ਇੱਦਾਂ ਨਹੀਂ ਦੱਸਣਾ ਹੈਗਾ।
ਆਹ ਇਵੈਂਟ ਆ ਜਿਹੜਾ ਦੋ ਤਿੰਨ ਤੁਸੀਂ ਰਾਤਾਂ ਕੱਟੀਆਂ ਆ ਲਿਆ।
ਉਹ ਨਹੀਂ, ਉਹ ਹੋਰ ਹੈ।
ਅੱਛਾ ਚਲੋ ਤੁਸੀਂ
बहुत किस्से हैं हमारी ज़िंदगी के, अगर हमने सुनाने शुरू कर दिए एक फिल्म बन जाएगी उस पर।
ਬਣਾ ਲਾਂਗੇ, ਬਣਾ
वो तो हाँ है,
ਇੱਕ ਨਵੀਂ ਫਿਲਮ ਬਣੂਗੀ ਨਾ ਫਿਰ ਉਹਦੇ ਤੇ।
ਲਾਂਗੇ।
ਹਾਂ ਬਣਾਵਾਂਗੇ ਜੀ, ਕੋਈ ਨਾ। ਹਾਂ।
ਅੱਛਾ, ਉੱਦਾਂ ਜਿਵੇਂ ਤੁਸੀਂ ਯੂਨੀਵਰਸਿਟੀ ਪੜ੍ਹੇ ਹੋ ਹਨਾ, ਜਿੱਥੇ ਤੱਕ ਮੈਂ ਗਲਤ ਨਹੀਂ ਆ, ਪੰਜਾਬੀ ਯੂਨੀਵਰਸਿਟੀ, ਮਹਿੰਦਰਾ ਕਾਲਜ।
ਨਹੀਂ, ਮੈਂ ਕਾਲਜ ਤੱਕ ਗਿਆ, ਮਹਿੰਦਰਾ ਕਾਲਜ ਤੱਕ।
ਅੱਛਾ, ਉਦੋਂ ਵੀ ਬੱਚੇ ਸੋਚਦੇ ਨੇ ਵੀ ਚਲੋ ਇੱਕ ਆਪਾਂ ਪੱਕਾ ਕਰੀਅਰ ਆਪਸ਼ਨ ਰੱਖ ਲਈਏ ਵੀ ਚਲੋ ਪੁਲਿਸ ਦਾ ਪੇਪਰ ਹੀ ਭਰ ਆਉਂਦੇ ਹਾਂ, ਚਾਹੇ ਤਿਆਰੀ ਕੀਤੀ ਹੋਵੇ ਨਾ ਕੀਤੀ ਹੋਵੇ, ਪਰ ਉਹ ਭਰ ਆਉਂਦੇ ਨੇ।
ਮੈਂ ਤਾਂ ਬਿਨਾਂ ਪੇਪਰਾਂ ਤੋਂ ਪੁਲਿਸ 'ਚ ਭਰਤੀ ਹੋ ਗਿਆ ਸੀ।
ਹੂੰ।
ਮੈਂ ਸਪੋਰਟਸਮੈਨ ਸੀ ਨਾ, ਵਾਲੀਬਾਲ ਖੇਡਦਾ ਸੀਗਾ।
ਅੱਛਾ ਜੀ।
ਮੈਂ ਆਲ ਇੰਡੀਆ ਇੰਟਰਵਰਸਿਟੀ ਤੱਕ ਵਾਲੀਬਾਲ ਖੇਡਿਆ ਔਰ ਮੇਰੀ ਗੇਮ ਚੰਗੀ ਸੀਗੀ ਤਾਂ ਮੈਂ ਪਹਿਲਾਂ ਰੇਲਵੇ ਪੁਲਿਸ ਜੁਆਇਨ ਕੀਤੀ, ਮੇਰਾ ਮੈਡੀਕਲ ਹੋ ਗਿਆ GRP ਉਹਨਾਂ ਵੱਲੋਂ। ਅਸੀਂ ਫਿਰ ਉਹ ਸਾਡਾ ਅਸੀਂ ਨਹੀਂ ਉਹਨੂੰ ਮਨ ਲੱਗਿਆ, ਫਿਰ ਪੰਜਾਬ ਪੁਲਿਸ। ਫਿਰ ਉਹ ਤੋਂ ਬਾਅਦ ਮੈਂ ਮਨ ਨਹੀਂ ਸੀਗਾ ਮੇਰਾ, ਮੈਨੂੰ ਮਤਲਬ ਮੇਰੇ ਰਿਸ਼ਤੇਦਾਰ ਭਰਤੀ ਕਰਾਉਣਾ ਚਾਹੁੰਦੇ ਸਪੋਰਟਸ ਬੇਸ 'ਤੇ PAP Jalandhar, ਤਾਂ ਉੱਥੇ ਮੈਂ ਗਿਆ ਵੀ ਅਤੇ ਮੈਡੀਕਲ ਵੀ, ਬਟ ਬਾਅਦ 'ਚੋਂ ਮੈਨੂੰ ਸੀਗਾ ਯਾਰ ਮੈਂ ਜੇ ਫਸ ਗਿਆ ਨਾ, ਜੋ ਮੇਰਾ ਡਰੀਮ ਹੈ, ਜੋ ਮੈਂ ਕੰਮ ਕਰਨਾ ਚਾਹੁੰਦਾ, ਇੱਕ ਐਕਟਰ ਦੇ ਤੌਰ 'ਤੇ ਆਪਣੇ ਆਪ ਨੂੰ ਲੈ ਕੇ ਆਉਣਾ, ਸ਼ਾਇਦ ਮੈਂ ਉਹ ਨਹੀਂ ਕਰ ਸਕਦਾ ਫਿਰ। ਇਸ ਕਰਕੇ ਮੈਂ ਫਿਰ ਨਿਕਲ ਆਇਆ ਉੱਥੋਂ।